ਪਹਿਲਾਂ ਗੁਰਸਿੱਖ ਬਣਾਓ ਨਾ। ਗੁਰੂ ਗੋਬਿੰਦ ਸਿੰਘ ਦਾ ਦਿਲ ਨਹੀਂ ਸੀ ਕਰਦਾ ਇਹਨਾਂ ਨੂੰ ਡਾਕਟਰ ਬਣਾ ਦਿਆਂ? ਇੱਕ ਮੈਨੂੰ ਹੋਰ ਪੁੱਛਣ ਡਿਆ ਸੀ ਇੱਥੇ ਹੀ ਬਾਹਰ ਹੀ, ਇਹ ਜੀ ਆਪਾਂ ਜਿਵੇਂ ਮੋਤੀ ਮਹਿਰਾ ਜੀ ਨੇ ਦੁੱਧ ਪਿਆ ਸੀ ਛੋਟੇ ਬੱਚਿਆਂ ਨੂੰ, ਅਸੀਂ ਦੁੱਧ ਦਾ ਲੰਗਰ ਲਾ ਸਕਦੇ ਹਾਂ? ਮੈਂ ਕਿਹਾ ਲਾਓ, ਪਰ ਬੱਚੇ ਪੀੜਾ ਸਕਦੇ ਹੋ ਵੇਲਣੇ 'ਚ? ਨਹੀਂ ਸਮਝ ਲੱਗੀ? ਉਹ ਦੁੱਧ ਪੀਣ ਲਈ ਤੇ ਮੋਤੀ ਮਹਿਰੇ ਦੀ ਰੀਸ ਕਰ ਲੋਗੇ, ਤੇ ਪੁੱਤ ਮਰਵਾਉਣ ਲਈ ਕੌਣ ਕਰੇਗਾ? ਉਹ ਦੋ ਬੱਚਿਆਂ ਨੂੰ ਦੁੱਧ ਪਿਆਉਣ ਲਈ ਆਪਣਾ ਸਾਰਾ ਪਰਿਵਾਰ ਵੇਲਣੇ 'ਚ ਪੀੜਾ ਲਿਆ ਉਹਨੇ, ਮਾਈ ਦੇ ਲਾਲ ਨੇ। ਪ੍ਰੇਮ ਗੁਰੂ ਨਾਲ, ਗੁਰੂ ਨਾਲ ਪ੍ਰੇਮ। ਤੁਸੀਂ ਕਹਿੰਦੇ ਅਸੀਂ ਤੇ ਬਾਟੇ ਤੇ ਹੀ ਨਹੀਂ ਜਾਣਾ। ਨਾ ਜਾਓ, ਹੋਵੋ ਖੁਆਰ। ਪੜ੍ਹੀ ਜਾਂਦੇ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਆਕੀ ਕੌਣ ਹੈ ਓਏ? ਤੁਸੀਂ ਤਾਂ ਹੋ ਆਕੀ। ਪ੍ਰਥਮ ਰਹਤੇ ਜਾਨ ਖੰਡੇ ਕੀ ਪੌਲ ਛਕੇ, ਸੋਈ ਸਿੰਘ ਪ੍ਰਧਾਨ ਅਵਰ ਪੌਲ ਜੋ ਨਾ ਲਹੇ। ਲਿਖ ਕੇ ਦੇ ਗਿਆ, ਪੀਵੋ ਪੌਲ ਖੰਡੇ ਧਾਰ ਹੋਏ ਜਨਮ, ਹਾਂਜੀ, ਉੱਚੀ ਬੋਲੋ, ਸੁਹੇਲਾ, ਸੁਖੀ। ਤੇ ਫਿਰ ਜੇ ਦੁਖੀ ਹੋ ਤੇ ਫਿਰ ਕਸੂਰ ਕਿਹਦਾ ਹੈ? ਗੁਰੂ ਗੋਬਿੰਦ ਸਿੰਘ ਦਾ? ਗੁਰੂ ਗ੍ਰੰਥ ਸਾਹਿਬ ਦਾ? ਗੁਰੂ ਨਾਨਕ ਦਾ? ਤੁਹਾਡਾ ਆਪਣਾ ਕਸੂਰ ਜੇ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਉਹ ਉਹਨੇ ਖਤਮ ਕਰਤਾ ਸੀ ਸਾਨੂੰ, ਉਹ ਖਤਮ ਕਰਦਾ, ਉਹ ਸਾਨੂੰ ਕੋਈ ਨਹੀਂ ਖਤਮ ਕਰ ਸਕਦਾ। ਜਦੋਂ ਖਤਮ ਹੋਵੋਗੇ, ਤੁਸੀਂ ਆਪ ਹੋਵੋਗੇ। ਤੁਸੀਂ ਆਪਣੀ ਸਿੱਖੀ ਆਪ ਖਤਮ ਕੀਤੀ। ਉਹਨਾਂ ਤੇ ਕਰਨਾ ਹੀ ਹੈ, ਉਹਨਾਂ ਤੇ ਕਾਹਦਾ ਗਿਲਾ? ਗਿਲਾ ਤੇ ਤੁਹਾਡੇ ਤੇ ਆ। ਮੈਂ ਆਪਣੇ ਪਿਓ ਨੂੰ ਕਹਿਣਾ ਹੁੰਦਾ, ਚਲਾ ਗਿਆ ਹੁਣ ਸੰਸਾਰ ਤੋਂ, ਫਿਰ ਵੀ ਮੈਂ ਗਾਲੀ ਦੇ ਦੇਣਾ। ਮੈਂ ਕਿਹਾ, ਬਾਪੂ, ਜੇ ਤੂੰ ਕਿਤੇ ਮੈਨੂੰ ਖੰਡੇ ਬਾਟੇ ਦੀ ਪੌਲ ਛਕਾਤੀ ਹੁੰਦੀ ਉਦੋਂ, ਤੇ ਮੈਂ ਇੰਨਾ 25, 30, 35 ਸਾਲ ਮੇਰੀ ਜ਼ਿੰਦਗੀ ਦੇ ਬਰਬਾਦ ਨਾ ਹੁੰਦੇ। ਮਾਤਾ ਪਿਤਾ ਦਾ ਫਰਜ਼ ਆ। ਮੇਰਾ ਜੀ ਨਹੀਂ ਕਰਦਾ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਮੈਂ ਕਿਉਂ ਐਵੇਂ ਦੀਆਂ ਗੱਲਾਂ ਕਰਦਾ? ਮੈਂ ਵੀ ਤੁਹਾਨੂੰ ਕਹਾਂ, ਬੜੇ ਗੁਰਮੁਖ ਹੋ ਜੀ, ਜੀ ਆਇਆਂ ਨੂੰ ਜੀ, ਗੁਰਦੁਆਰੇ ਆਓ ਜੀ, ਜੀ ਆਇਆਂ ਨੂੰ, ਬੜੇ ਗੁਰਮੁਖ ਹੋ ਜੀ, ਤੁਹਾਡਾ ਬੜਾ ਭਲਾ ਹੋ ਜਾਣਾ ਜੀ, ਫਲਾਣਾ ਸਿੰਘ। ਨਹੀਂ ਭਾਈ ਨਹੀਂ, ਮੈਨੂੰ ਨਹੀਂ ਪਤਾ ਕੌਣ ਗੁਰਮੁਖ ਹੈ ਤੇ ਕੌਣ ਮਨਮੁਖ ਹੈ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਦੱਸ ਸਕਦਾ, ਆਹ ਗੁਰਮੁਖ ਦੀ ਡੈਫੀਨੇਸ਼ਨ ਹੈ ਤੇ ਆਹ ਮਨਮੁਖ ਦੀ ਡੈਫੀਨੇਸ਼ਨ ਹੈ। ਤੁਸੀਂ ਆਪਣੇ ਆਪ ਤੇ ਲਾ ਕੇ ਵੇਖ ਲਓ, ਤੁਸੀਂ ਗੁਰਮੁਖ ਹੋ ਕਿ ਮਨਮੁਖ ਹੋ। ਮੇਰੇ ਕੋਲ ਕੋਈ ਅਧਿਕਾਰ ਨਹੀਂ, ਮੈਂ ਕੋਈ ਧਰਮਰਾਜ ਦੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਨਹੀਂ ਲੱਗਾ ਵੀ ਮੈਂ ਤੁਹਾਨੂੰ ਗੁਰਮੁਖ ਦੀ ਡਿਗਰੀ ਦੇ ਦਿਆਂ।
ਆ ਮੈਂ ਆ ਗਿਆ ਇੱਕ ਥਾਂ, ਆ ਅੱਗੇ, ਆ ਜਿਹੜੀ ਰੱਖੀ ਟੋਕਰੀ ਜਿਹੀ, ਇੱਥੇ ਰੱਖੀ, ਮੈਂ ਚੱਕ ਕੇ ਪਰਾਂ ਮਾਰੀ। ਮੈਂ ਕਿਹਾ, ਮੈਂ ਮੰਗਤਾ ਵਾਂ, ਮੇਰੇ ਅੱਗੇ ਟੋਕਰੀ ਲਿਆ ਕੇ ਰੱਖ ਦਿੱਤੀ ਏ। ਮੈਂ ਸ਼ਹਿਨਸ਼ਾਹ ਦਾ ਪੁੱਤ ਆਂ, ਜਿਹਦਾ ਪਿਓ ਸ਼ਹਿਨਸ਼ਾਹ ਹੋਵੇ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਉਹਦਾ ਪੁੱਤਰ ਘੱਟ ਤੋਂ ਘੱਟ ਸ਼ਾਹ ਤਾਂ ਹੋਏਗਾ ਹੀ। ਅਸੀਂ ਸਭ ਕੁਝ ਤਾਂ ਅਸੀਂ ਤਹਿਸ ਨਹਿਸ ਕਰੀ ਜਾਂਦੇ ਆਂ। ਕੀ ਆ ਆਹ ਟੋਕਰੀ ਜਿਹੀ, ਕੀ ਰੱਖੀ ਅੱਗੇ, ਕਿਉਂ ਰੱਖੀ ਆ? ਉੱਥੇ ਰੱਖ ਦਿਓ ਵੀ, ਉੱਥੋਂ ਦੇ ਦਿਓ ਜੋ ਦੇਣਾ ਹੈ। ਮੇਰੀ ਗੱਲ ਪਕੜ ਚ ਆ ਰਹੀ ਕਿ ਨਹੀਂ? ਇਹ ਮੰਗਤੇ ਵਾਲੀ ਟੋਕਰੀ ਜ਼ਰੂਰ ਸਾਹਮਣੇ ਰੱਖਣੀ ਹੈ। ਅਰੇ ਕੀਰਤਨੀਆ, ਗੁਰੂ ਕਾ ਕੀਰਤਨੀਆ, ਗੁਰੂ ਕਾ ਕਹਾਣੀਆਂ ਸੁਣਾਉਣ ਵਾਲਾ। ਗੁਰੂ ਨਾਨਕ, ਮੈਂ ਕੱਲ੍ਹ ਵੀ ਦੱਸਿਆ ਸੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਤੈ ਸਾਹਿਬ ਕੀ ਬਾਤ ਜੇ ਆਖੇ ਕਹੁ ਨਾਨਕ ਕਿਆ ਦੀਜੈ, ਮੈਂ ਉਹਨੂੰ ਕੀ ਦਿਆਂ? ਕਹਿੰਦਾ, ਸੀਸ ਵੱਢੇ ਕਰ ਬੈਸਨ ਦੀਜੈ, ਵਿਨ ਸਿਰ ਸੇਵ ਕਰੀਜੈ। ਹਾਂ, ਮੈਂ ਆਪਣਾ ਸਿਰ ਵੱਢ ਕੇ ਦੇ ਦਿਆਂ, ਉਹ ਮੂਹੜਾ ਬਣਾ ਕੇ ਉਹਦੇ ਤੇ ਬਹਵੇ ਤੇ ਮੈਂ ਉਹਦੀ ਬਿਨਾਂ ਸਿਰ ਤੋਂ ਸੇਵਾ ਕਰਾਂ। ਗਾਏ ਨਹੀਂ ਨਾ, ਗਾਓ। ਰਾਮ ਰਮਾ ਰਾਮਾ ਗੁਣ ਗਾਓ, ਛੋੜ ਮਾਇਆ ਕੇ ਧੰਦ ਸਵਾਓ। ਮਾਇਆ ਦੇ ਧੰਦੇ ਛੱਡ ਕੇ, ਮਾਇਆ ਨੂੰ ਅੱਗ ਲਾ ਕੇ ਫੇਰ ਗਾਓ ਨਾ ਉਹਨੂੰ ਮਿਲਣ ਲਈ। ਗੁਰੂ ਨਾਨਕ ਨੇ ਗਾਇਆ, ਮਰਦਾਨਾ ਜੀ ਨੇ ਗਾਇਆ, 30 ਸਾਲ ਗੁਰੂ ਨਾਨਕ ਸਾਹਿਬ ਨੂੰ ਸਾਕਸ਼ਾਤ ਕੀਰਤਨ ਸੁਣਾਇਆ, ਕੋਈ ਪੈਸੇ ਲਏ ਸੀ? ਇੱਕੋ ਹੀ ਸਿੱਖ ਹੈ। ਉਹ ਜਿੱਦਣ ਤੁਸੀਂ ਗੁਰੂ ਨਾਨਕ ਲਈ ਗਾਓਗੇ ਨਾ, ਇਹਦੇ ਅੱਗੇ ਬਹਿ ਜਾਓਗੇ। ਦਾਸ ਦੇ ਘਰ ਪ੍ਰਕਾਸ਼ ਹੈ, ਜਦੋਂ ਦੇ ਦਾਤ ਬਖਸ਼ੀ ਹੈ, ਮਹਾਰਾਜ ਆ ਗਏ ਨਾਲ ਹੀ। ਮੈਂ ਕਈ ਵਾਰ ਪੁੱਛਦਾ ਹੁੰਦਾ ਇਹਨਾਂ ਨੂੰ, ਤੁਹਾਡੇ ਨਾਲ ਵੀ ਗੱਲ ਕਰ ਲੈਨਾ। ਜਦੋਂ ਰਾਤ ਨੂੰ ਸੁਖਾਸਨ ਹੁੰਦਾ, ਗੁਰਦੁਆਰੇ ਜਾਂਦੇ, ਹੁਣ ਤਾਂ ਜਾਂਦੇ ਨਹੀਂ, ਛੱਡ ਦਿੱਤਾ। ਤੇ ਕੀ ਕਹਿੰਦੇ, ਮਹਾਰਾਜ ਜੀ ਸੁਖਾਸਨ ਤੇ ਬਿਰਾਜਮਾਨ ਹੋਵੋ ਤੇ ਸੰਗਤਾਂ ਸੇਵਕਾਂ ਨੂੰ ਛੁੱਟੀਆਂ ਬਖਸ਼ੋ। ਉਹ ਜਿਹੜਾ ਮੁਰਗਾ ਬਣਾ ਕੇ ਆਇਆ, ਘਰ ਜਾ ਕੇ ਖਾ ਲਈਏ। ਬੋਲੋ ਵਾਹਿਗੁਰੂ। ਇਹੋ ਹੀ ਛੁੱਟੀਆਂ ਮੰਗਦੇ ਆ ਨਾ। ਕਦੀ ਇਹਨੂੰ ਕਿਹੋ ਜੇ ਵੀ ਸੱਚੇ ਪਾਤਸ਼ਾਹ ਜੀ, ਅੱਜ ਸੁਖਾਸਨ ਤੇ ਬਿਰਾਜਮਾਨ ਨਾ ਹੋਵੋ, ਅੱਜ ਮੇਰੇ ਨਾਲ ਹੀ ਮੇਰੇ ਘਰ ਚੱਲੋ। ਕਹੋਗੇ ਜੀ? ਨਹੀਂ, ਨਹੀਂ ਕਹੋਗੇ ਨਾ। ਪਤਾ ਕਿਉਂ? ਇਹਨੇ ਝੂਠ ਨਹੀਂ ਬੋਲਣ ਦੇਣਾ, ਇਹਨੇ ਮੁਰਗਾ ਨਹੀਂ ਖਾਣ ਦੇਣਾ, ਇਹਨੇ ਸ਼ਰਾਬ ਨਹੀਂ ਪੀਣ ਦੇਣੀ, ਇਹਨੇ ਘੱਟ ਨਹੀਂ ਤੋਲਣ ਦੇਣਾ, ਇਹਨੇ ਨਿੰਦਿਆ ਨਹੀਂ ਕਰਨ ਦੇਣੀ, ਇਹਨੇ ਚੁਗਲੀ ਨਹੀਂ ਕਰਨ ਦੇਣੀ। ਫਿਰ ਚੰਗਾ ਨਾ, ਤੂੰ ਗੁਰਦੁਆਰੇ ਬਿਰਾਜਮਾਨ ਰਹਿ, ਇੱਥੇ ਤੈਨੂੰ 10 ਰੁਪਏ ਪਾ ਜਾਇਆ ਕਰਾਂਗੇ ਗੋਲਕ।